ਫੁਨ ਅੰਮ੍ਰਿਤ ਨਾਮ ਵਿਸ਼ੇਸ਼ ਏਤੀ, ਜਿਨੀ ਏਕ ਬਾਰ ਸ੍ਰੀ ਵਾਹਿਗੁਰੂ ਕਹੇ। ਤੇ ਜ਼ਿਆਦਾ ਜ਼ੋਰ ਹੀ ਵਾਹਿਗੁਰੂ ਤੇ ਦਿੱਤਾ ਹੈ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਏ। ਤਾਂ ਹੀ ਵੇਖ ਲਓ, ਜਦੋਂ ਦੋ ਟਾਈਮ ਅਰਦਾਸ ਹੁੰਦੀ ਏ, ਸੁਬਹ ਦੇ ਟਾਈਮ ਅੰਮ੍ਰਿਤ ਵੇਲੇ, ਸ਼ਾਮ ਨੂੰ, ਤੇ ਦਰਬਾਰ ਸਾਹਿਬ ਤੇ ਵੇਖੋ ਕਿੰਨੀ ਵਾਰ ਅਰਦਾਸ ਹੁੰਦੀ। ਜਦੋਂ ਵੀ ਅਰਦਾਸੀਆ ਸਿੰਘ ਅਰਦਾਸ ਕਰਦਾ ਹੈ ਤੇ ਸਾਨੂੰ ਸਿਖਾਇਆ ਜਾਂਦਾ ਵੀ ਬੋਲਣਾ ਕੀ ਹੈ ਤੁਸੀਂ। ਜਦੋਂ ਸਵੇਰੇ ਅੰਮ੍ਰਿਤ ਵੇਲੇ ਦੀ ਅਰਦਾਸ ਹੁੰਦੀ ਆ, ਨਿਤਨੇਮ ਹੁੰਦਾ, ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਏ, ਤੇ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਤੋਂ ਬਾਅਦ ਅਰਦਾਸੀ ਸਿੰਘ ਅਰਦਾਸ ਕਰਦਾ ਤੇ ਕਹਿੰਦਾ, "ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।" ਇੱਕ ਵਾਰੀ ਗੱਜ ਕੇ ਬੋਲੋ ਜੀ। ਵਾਹਿਗੁਰੂ ਸਿਖਾਇਆ ਜਾਂਦਾ ਸਾਨੂੰ। ਵੇਖ ਲਓ, ਸਾਨੂੰ ਸਿਖਾ ਕੇ ਭੇਜ ਜਾਂਦਾ, ਫਿਰ ਬਾਹਰ ਜਾ ਕੇ ਗੇਟ ਤੋਂ ਬਾਹਰ ਜਾਣੇ ਭੁੱਲ ਜਾਂਦੇ। ਫਿਰ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੁੰਦਾ, ਉਹ ਆਂਹਦੇ ਅਸੀਂ ਖਾਲਸੇ ਹਾਂ। ਤੇ ਮਹਾਰਾਜ ਕਹਿੰਦੇ, ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿੱਤ ਆਵੇ। ਤਿੰਨ ਵਾਰੀ ਕਿਉਂ ਕਿਹਾ? ਇਹ ਗੁਰੂ ਸਾਹਿਬ ਨੇ ਕੋਈ ਵੀ ਚੀਜ਼ ਲਿਖੀ, ਉਹਦੇ ਪਿੱਛੇ ਕੋਈ ਰੀਜ਼ਨ ਹੈ। ਦੋ ਵਾਰੀ ਵੀ ਕਹਿ ਸਕਦੇ, ਪੰਜ ਵਾਰੀ ਵੀ ਕਹਿ ਸਕਦੇ, ਤਿੰਨ ਵਾਰੀ ਵਾਹਿਗੁਰੂ ਕਿਉਂ ਕਿਹਾ? ਕਿਉਂਕਿ ਤਿੰਨ ਵਾਰੀ ਵਾਹਿਗੁਰੂ ਕਹਿਣ ਦਾ ਮਕਸਦ ਹੈ ਵੀ ਸਾਡੇ ਅੰਦਰ ਤਿੰਨ ਗੁਣ ਨੇ, ਰਜੋ, ਤਮੋ, ਸਤੋ। ਇਹਨਾਂ ਨੂੰ ਤ੍ਰੈ ਗੁਣ ਕਿਹਾ ਹੈ, ਜਿਨ੍ਹਾਂ ਵਿੱਚ ਮਨ ਸੁੱਤਾ ਪਿਆ ਹੈ। ਤਿਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਨ। ਜਦੋਂ ਤਿੰਨ ਵਾਰੀ ਅਸੀਂ ਜੁੜ ਕੇ ਵਾਹਿਗੁਰੂ ਕਹਿੰਦੇ ਹਾਂ ਤੇ ਕਹਿੰਦੇ ਇਹ ਤਿੰਨ ਗੁਣ ਖਤਮ ਹੋ ਜਾਣ। ਅਸਲ 'ਚ ਸਾਰੇ ਸੰਸਾਰ ਦੇ ਜੀ ਤੀਨ ਗੁਣਾ ਮੇ ਵਿਆਪਿਆ ਪੂਰਨ ਹੋਤ ਨਾ ਕਾਜ। ਤਿੰਨਾਂ ਗੁਣਾਂ ਵਿੱਚ ਅਸੀਂ ਵਿਆਪੇ ਪਏ ਹਾਂ। ਵਾਹਿਗੁਰੂ ਜਪਣ ਨਾਲ ਤਿੰਨ ਗੁਣ ਖਤਮ ਹੋ ਜਾਣ, ਤੇ ਜਦੋਂ ਤਿੰਨ ਗੁਣ ਖਤਮ ਹੋ ਜਾਏ ਤੇ ਅਸੀਂ ਚੌਥੇ ਵਿੱਚ ਵਾਸਾ ਕਰ ਲੈਣਾ। ਕਹਿੰਦੇ, ਤੀਨ ਸਮਾਏ ਚੌਥੇ ਵਾਸਾ, ਪ੍ਰਣਵਤ ਨਾਨਕ ਹਮ ਤਾਕੇ ਦਾਸਾ। ਸਾਡਾ ਮਨ ਹੈ ਹੀ ਚੌਥੇ ਪਦ ਦਾ ਵਸਣ ਵਾਲਾ। ਕਹੋ ਕਬੀਰ ਇਹੋ ਰਾਮ ਕੀ ਅੰਸ਼, ਚੌਥੇ ਪਦ ਮੇਂ ਜਨ ਕੀ ਜਿੰਦ। ਚੌਥੇ ਪਦ ਕੋ ਜੇ ਮਨ ਪਤੀਆਏ। ਤੇ ਚੌਥੇ ਪਦ ਵਿੱਚ ਜਾਣ ਵਾਸਤੇ ਤਿੰਨ ਗੁਣ ਖਤਮ ਹੋਣੇ ਪੈਣਗੇ, ਤਿੰਨ ਗੁਣ ਜਿਹੜੇ ਖਤਮ ਕਰਨੇ ਪੈਣਗੇ। ਤੇ ਉਹਦੇ ਵਾਸਤੇ ਗੁਰੂ ਸਾਹਿਬ ਕਹਿੰਦੇ ਨੇ, ਤ੍ਰੈ ਗੁਣ ਮੇਟ ਚੌਥੇ ਵਰਤੇ, ਇਹਾਂ ਭਗਤ ਨਿਰਾਰੇ। ਜਦੋਂ ਤਿੰਨ ਗੁਣ ਖਤਮ ਹੋ ਗਏ, ਹਉਮੈ ਖਤਮ ਹੋ ਗਈ, ਤੇ ਸਾਡਾ ਵਾਸਾ ਪਰਮਾਤਮਾ ਵਿੱਚ ਹੋ ਜਾਣਾ।